ਅੱਜ ਦੀ ਬੇਨਤੀ ਹੈ ਹਸਬੈਂਡ ਤੇ ਵਾਈਫ ਨੂੰ ਕਿ ਜਿਹੜੇ ਕਈ ਵਾਰੀ ਇੱਕ ਦੂਜੇ ਨਾਲ ਲੜਾਈ ਝਗੜਾ ਕਰਦੇ ਆ, ਗੁੱਸਾ ਗਿੱਲਾ ਕਰਦੇ ਆ, ਤੇ ਮੇਰੀ ਬੇਨਤੀ ਕਿ ਗੁੱਸੇ ਗਿੱਲੇ ਨਾ ਕਰਿਆ ਕਰੋ ਭਾਈ। ਪੱਚੀ ਤੀਹ ਸਾਲ ਦਾ ਸਮਾਂ ਹੁੰਦਾ ਦੋਨਾਂ ਜੀਆਂ ਦੇ ਕੋਲ ਵਿਆਹ ਤੋਂ ਬਾਅਦ, ਪਤਾ ਨਹੀਂ ਦੁਬਾਰਾ ਮਿਲਣਾ ਹੈ ਕਿ ਨਹੀਂ ਮਿਲਣਾ ਆਪਾਂ। ਉਹ ਵੀ ਆਪਾਂ ਲੜਾਈ ਝਗੜਿਆਂ ਦੇ ਵਿੱਚ, ਗੁੱਸੇ ਗਿੱਲਿਆਂ ਦੇ ਵਿੱਚ ਆਪਾਂ ਗੁਜ਼ਾਰ ਦਿੰਦੇ ਆ। ਤੇ ਮੇਰੀ ਬੇਨਤੀ ਹੈ ਕਿ ਪੱਚੀ ਤੀਹ ਸਾਲ ਜਿਹੜੇ ਤੁਹਾਡੇ ਕੋਲ ਹੁੰਦੇ ਆ ਨਾ, ਇੰਨਾ ਪਿਆਰ ਹੋਣਾ ਚਾਹੀਦਾ ਤੁਹਾਡੇ ਵਿੱਚ, ਜੋ ਮਰਜ਼ੀ ਕੋਈ ਕੁਛ ਕਹੀ ਜਾਵੇ ਪਰ ਤੁਹਾਡੇ ਤੇ ਕਿਸੇ ਦੀਆਂ ਕਹੀਆਂ ਗੱਲਾਂ ਦਾ ਅਸਰ ਨਹੀਂ ਹੋਣਾ ਚਾਹੀਦਾ। ਤੁਹਾਡੇ ਦੋਵਾਂ ਜੀਆਂ ਦੀ ਇੱਕ ਗੱਲ ਹੋਣੀ ਚਾਹੀਦੀ ਹੈ, ਜੋ ਮਰਜ਼ੀ ਦੁਨੀਆ ਕਹੀ ਜਾਵੇ ਪਰ ਤੁਹਾਡਾ ਇੰਨਾ ਪਿਆਰ ਹੋਣਾ ਚਾਹੀਦਾ ਕਿ ਦੁਨੀਆ ਕਵੇ ਹਾਂ ਇਹ ਦੋਨੋਂ ਜੀ ਦੁਨੀਆ ਤੇ ਆਏ ਨੇ। ਬੇਨਤੀ ਹੈ ਕਿ ਪਿਆਰ ਨਾਲ ਰਿਹਾ ਕਰੋ, ਲੜਾਈ ਝਗੜੇ ਨਾ ਕਰਿਆ ਕਰੋ। ਦੇਖੋ, ਤਲਾਕਾਂ ਤੱਕ ਆਪਾਂ ਪਹੁੰਚ ਜਾਂਦੇ ਹਾਂ। ਮੇਰੇ ਕੋਲ ਬਹੁਤ ਕੇਸ ਆਉਂਦੇ ਆ ਇਹੋ ਜਿਹੇ ਕਿ ਭਾਈ ਸਾਹਿਬ ਅਸੀਂ ਰਹਿਣਾ ਨਹੀਂ, ਤਲਾਕ ਤੱਕ ਗੱਲ ਜਾਂਦੀ। ਪਰ ਮੇਰੇ ਮਨ ਨੂੰ ਦੁੱਖ ਲੱਗਦਾ ਕਿ ਤੁਹਾਡਾ ਪਿਆਰ ਹੀ ਇੰਨਾ ਹੋਣਾ ਚਾਹੀਦਾ ਹੈ ਕਿ ਲੜਾਈ ਝਗੜੇ ਤਲਾਕਾਂ ਤੱਕ ਆਪਾਂ ਪਹੁੰਚੀਏ ਕਿਉਂ? ਇਸ ਲਈ ਪਿਆਰ ਨਾਲ ਰਿਹਾ ਕਰੋ। ਇਹ ਜ਼ਿੰਦਗੀ ਇੱਕ ਵਾਰੀ ਮਿਲੀ, ਵਾਰ-ਵਾਰ ਨਹੀਂ ਮਿਲਣੀ।